ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਪੰਜਾਬੀ ਟੋਟਕੇ ਤੇ ਉਪਾਅ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਨਿਊਮਰੋਲੋਜੀ ਦੇ ਹਿਸਾਬ ਨਾਲ ਅਸੀਂ ਚੈੱਕ ਕਰਾਂਗੇ ਕਿ ਤੁਹਾਡੀ ਕੁੰਡਲੀ ਵਿੱਚ ਲਗਜ਼ਰੀ ਰਾਜਯੋਗ ਹੈ ਜਾਂ ਪ੍ਰਾਪਰਟੀ ਰਾਜਯੋਗ ਹੈ। ਬੜੀ ਹੀ ਆਸਾਨੀ ਨਾਲ ਤੁਸੀਂ ਆਪਣੇ ਘਰ ਵਿੱਚ ਬੈਠ ਕੇ ਆਪਣੀ ਡੇਟ ਆਫ ਬਰਥ, ਜਨਮ ਤਾਰੀਖ ਦੇ ਨਾਲ ਇਹ ਪਤਾ ਕਰ ਸਕਦੇ ਹੋ। ਹੁਣ ਲਗਜ਼ਰੀ ਰਾਜਯੋਗ ਜਿਨ੍ਹਾਂ ਦਾ ਨਿਕਲੇਗਾ, ਉਹਨਾਂ ਨੂੰ ਆਪਣੀ ਲਾਈਫ ਵਿੱਚ, ਆਪਣੀ ਜ਼ਿੰਦਗੀ ਵਿੱਚ ਕੀ ਕੁਝ ਮਿਲਦਾ ਹੈ ਤੇ ਜਿਨ੍ਹਾਂ ਦਾ ਪ੍ਰਾਪਰਟੀ ਰਾਜਯੋਗ ਨਿਕਲੇਗਾ, ਉਹਨਾਂ ਨੂੰ ਆਪਣੀ ਲਾਈਫ ਵਿੱਚ ਕੀ ਕੁਝ ਮਿਲਦਾ ਹੈ, ਇਹ ਵੀ ਮੈਂ ਤੁਹਾਨੂੰ ਡਿਟੇਲ ਵਿੱਚ ਦੱਸਾਂਗੀ। ਇਸ ਕਰਕੇ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ ਜੀ, ਵੀਡੀਓ ਤੁਹਾਡੇ ਫਾਇਦੇ ਵਾਸਤੇ ਹੈ। ਤੇ ਸਭ ਤੋਂ ਪਹਿਲੇ ਮੈਂ ਦੱਸਦੀ ਹਾਂ ਕਿ ਜਿਨ੍ਹਾਂ ਦਾ ਲਗਜ਼ਰੀ ਰਾਜਯੋਗ ਨਿਕਲੇਗਾ, ਉਹਨਾਂ ਨੂੰ ਆਪਣੀ ਲਾਈਫ ਵਿੱਚ ਕੀ ਕੁਝ ਮਿਲਦਾ ਹੈ। ਦੇਖੋ ਜੀ, ਸਭ ਤੋਂ ਪਹਿਲੇ ਤਾਂ ਜਿਨ੍ਹਾਂ ਦਾ ਲਗਜ਼ਰੀ ਰਾਜਯੋਗ ਨਿਕਲਦਾ ਹੈ, ਉਹਨਾਂ ਦਾ ਨਾ ਆਪਣੀ ਛੋਟੀ ਉਮਰ ਵਿੱਚ ਹੀ, ਸਮਝ ਲਓ ਯੰਗ ਏਜ ਵਿੱਚ ਹੀ ਉਹ ਸਫਲਤਾ ਪ੍ਰਾਪਤ ਕਰ ਲੈਂਦੇ ਹਨ, ਖਾਸ ਤੌਰ ਤੇ ਬਿਜ਼ਨਸ ਤੇ ਕਰੀਅਰ ਵਿੱਚ। ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਨਾ ਕਿ ਸਾਡੀ ਬੜੀ ਉਮਰ ਹੋ ਜਾਂਦੀ ਹੈ ਤੇ ਸਾਨੂੰ ਸਫਲਤਾ ਹੀ ਨਹੀਂ ਮਿਲਦੀ ਕਿ ਹਾਲੇ ਤੱਕ ਅਸੀਂ ਆਪਣੀ ਲਾਈਫ ਵਿੱਚ ਸੈੱਟ ਹੀ ਨਹੀਂ ਹੋ ਪਾਏ। ਪਰ ਜਿਨ੍ਹਾਂ ਦਾ ਲਗਜ਼ਰੀ ਰਾਜਯੋਗ ਹੁੰਦਾ ਹੈ, ਉਹ ਆਪਣੀ ਛੋਟੀ ਉਮਰ ਵਿੱਚ ਹੀ ਸਕਸੈਸ ਹੋ ਜਾਂਦੇ ਨੇ ਤੇ ਸਫਲਤਾ ਪ੍ਰਾਪਤ ਕਰ ਲੈਂਦੇ ਹਨ। ਇਸ ਤੋਂ ਇਲਾਵਾ ਆਪਣੀ ਲਾਈਫ ਨੂੰ ਪੂਰੇ ਤਰੀਕੇ ਨਾਲ ਇੰਜੋਏ ਕਰਦੇ ਹੈ। ਇਹ ਲਗਜ਼ਰੀ ਰਾਜਯੋਗ ਵਾਲੇ ਲਾਈਫ ਨੂੰ ਆਰਾਮ ਨਾਲ ਜੀਂਦੇ ਹਨ ਤੇ ਬਹੁਤ ਸਾਰਾ ਪੈਸਾ ਕਮਾਉਂਦੇ ਹਨ। ਜਿਨ੍ਹਾਂ ਦਾ ਲਗਜ਼ਰੀ ਰਾਜਯੋਗ ਹੁੰਦਾ ਹੈ, ਲਾਈਫ ਨੂੰ ਆਰਾਮ ਨਾਲ ਜੀਂਦੇ ਹੈ, ਨਾਲ ਦੇ ਨਾਲ ਗੱਡੀਆਂ ਵਿੱਚ ਘੁੰਮਦੇ ਹਨ ਤੇ ਵੱਡੇ ਵੱਡੇ ਘਰ, ਮਕਾਨ ਇਹਨਾਂ ਨੂੰ ਮਿਲਦੇ ਹਨ, ਜਿਨ੍ਹਾਂ ਦਾ ਲਗਜ਼ਰੀ ਰਾਜਯੋਗ ਹੁੰਦਾ ਹੈ। ਇਸ ਤੋਂ ਇਲਾਵਾ ਇਹਨਾਂ ਨੂੰ ਆਪਣਾ ਜੋ ਫੈਮਿਲੀ ਦਾ ਬਹੁਤ ਸਪੋਰਟ ਮਿਲਦਾ ਹੈ, ਬੜਾ ਸਹਿਯੋਗ ਮਿਲਦਾ ਹੈ, ਆਪਣੇ ਫਰੈਂਡਸ, ਮਿੱਤਰ, ਦੋਸਤਾਂ ਦਾ ਬੜਾ ਸਹਿਯੋਗ ਮਿਲਦਾ ਹੈ ਤੇ ਆਪਣੇ ਗੁਰੂਆਂ ਦਾ ਵੀ ਬੜਾ ਸਹਿਯੋਗ ਮਿਲਦਾ ਹੈ। ਕਿਸ ਕੰਮ ਵਿੱਚ? ਹਰ ਕੰਮ ਵਿੱਚ। ਜੇਕਰ ਉਹ ਆਪਣਾ ਕੋਈ ਬਿਜ਼ਨਸ, ਕੈਰੀਅਰ ਜਾਂ ਲਾਈਫ ਵਿੱਚ ਹਰ ਤਰੀਕੇ ਨਾਲ ਉਹਨਾਂ ਨੂੰ ਆਪਣੀ ਫੈਮਿਲੀ, ਫਰੈਂਡ ਤੇ ਗੁਰੂਆਂ ਦਾ ਸਹਿਯੋਗ ਮਿਲਦਾ ਹੈ। ਅਗਲੀ ਗੱਲ ਹੈ ਕਿ ਚੌਥਾ ਨੰਬਰ ਤੇ ਉਹਨਾਂ ਨੂੰ ਨਾ ਆਪਣੀ ਫੈਮਿਲੀ ਦਾ, ਦੇਖੋ ਬਿਜ਼ਨਸ ਜਿਸ ਤਰ੍ਹਾਂ ਉਹਨਾਂ ਨੇ ਕੋਈ ਸ਼ੁਰੂ ਕਰਨਾ ਹੋਏ ਨਾ, ਇਹ ਲਗਜ਼ਰੀ ਰਾਜਯੋਗ ਵਾਲੇ ਜਿਹੜੇ ਹੁੰਦੇ ਹਨ, ਜਾਂ ਤਾਂ ਉਹ ਆਪਣਾ ਫੈਮਿਲੀ ਬਿਜ਼ਨਸ ਕਰਦੇ ਹਨ, ਜਿਨ੍ਹਾਂ ਦਾ ਬਿਜ਼ਨਸ ਬਹੁਤ ਵੱਡਾ ਹੁੰਦਾ ਹੈ, ਉਹ ਵੀ ਅੱਗੋਂ ਫੈਮਿਲੀ ਬਿਜ਼ਨਸ ਹੀ ਵਿੱਚ ਹੀ ਅੱਗੇ ਨਿਕਲ ਜਾਂਦੇ ਹਨ, ਜਾਂ ਫਿਰ ਉਹਨਾਂ ਦੇ ਬੈਕਅਪ ਬੜਾ ਵਧੀਆ ਹੁੰਦਾ ਹੈ। ਕਈ ਵਾਰੀ ਕੀ ਹੁੰਦਾ ਹੈ, ਅਸੀਂ ਸੋਚਦੇ ਤੇ ਹਾਂ ਕਿ ਅਸੀਂ ਇਹ ਕੰਮ ਸ਼ੁਰੂ ਕਰ ਲਈਏ, ਉਹ ਕੰਮ ਸ਼ੁਰੂ ਕਰ ਲਈਏ, ਪਰ ਸਾਡਾ ਬੈਕਅਪ ਨਹੀਂ ਹੁੰਦਾ। ਬੈਕਅਪ ਮਤਲਬ ਹੁੰਦਾ ਹੈ ਕਿ ਸਾਡੇ ਫੈਮਿਲੀ ਕੋਲ ਇੰਨਾ ਪੈਸਾ ਨਹੀਂ ਹੁੰਦਾ ਕਿ ਉਹ ਸਾਨੂੰ ਅੱਛੀ ਤਰ੍ਹਾਂ ਸੈੱਟ ਕਰਕੇ, ਸਾਨੂੰ ਬਿਜ਼ਨਸ ਸਾਡਾ ਸੈੱਟ ਕਰਕੇ ਦੇ ਸਕਣ। ਪਰ ਲਗਜ਼ਰੀ ਰਾਜਯੋਗ ਵਾਲਿਆਂ ਨੂੰ ਬੈਕਅਪ ਬੜਾ ਵਧੀਆ ਮਿਲਦਾ ਹੈ, ਉਹ ਭਾਵੇਂ ਫੈਮਿਲੀ ਵੱਲੋਂ ਮਿਲੇ ਜਾਂ ਕਿਸੇ ਵੱਲੋਂ ਮਿਲੇ, ਠੀਕ ਹੈ। ਲਾਸਟ ਵਿੱਚ ਇਹ ਜ਼ਿਆਦਾਤਰ ਲਗਜ਼ਰੀ ਰਾਜਯੋਗ ਵਾਲੇ ਚੀਜ਼ਾਂ ਹਰ ਚੀਜ਼ਾਂ ਵਿੱਚ ਕਿਸਮਤ ਵਾਲੇ ਹੁੰਦੇ ਹਨ, ਠੀਕ ਹੈ। ਇਸ ਦੇ ਨਾਲ ਨਾਲ ਇਹਨਾਂ ਦੀ ਜੋ ਪਰਸਨੈਲਿਟੀ ਹੈ, ਇੱਕ ਵੱਖਰੀ ਹੁੰਦੀ ਹੈ। ਕਿਧਰੇ ਵੀ ਇਹ ਚਲੇ ਜਾਣ ਤੇ ਇਹਨਾਂ ਦੀ ਪਰਸਨੈਲਿਟੀ ਅਲੱਗ ਹੀ ਦਿਖਦੀ ਹੈ, ਲੋਕਾਂ ਦੇ ਵਿੱਚ ਅਟਰੈਕਸ਼ਨ ਦਾ ਕੇਂਦਰ ਬਣਦੇ ਹਨ, ਦਿਲ ਦੇ ਬੜੇ ਸਾਫ਼ ਹੁੰਦੇ ਹਨ ਤੇ ਇਹਨਾਂ ਦਾ ਜਿਹੜਾ ਫਰੈਂਡ ਸਰਕਲ ਹੁੰਦਾ ਹੈ, ਮਿੱਤਰਾਂ ਦਾ ਜਿਹੜਾ ਦੋਸਤ ਮਿੱਤਰਾਂ ਦਾ ਆਪਣੇ ਹੁੰਦੇ ਹਨ ਨਾ, ਕਾਫੀ ਅੱਛਾ ਇਹਨਾਂ ਦਾ ਫਰੈਂਡ ਸਰਕਲ ਹੁੰਦਾ ਹੈ। ਇਹ ਲਗਜ਼ਰੀ ਰਾਜਯੋਗ ਜੇਕਰ ਤੁਹਾਡਾ ਨਿਕਲਿਆ ਤਾਂ ਇਹ ਕੁਝ ਤੁਹਾਨੂੰ ਮਿਲਣ ਵਾਲਾ ਹੈ, ਜੇ ਹਾਲੇ ਤੱਕ ਨਹੀਂ ਵੀ ਮਿਲਿਆ ਹੈ। ਹੁਣ ਗੱਲ ਕਰ ਲੈਂਦੇ ਹਾਂ ਪ੍ਰਾਪਰਟੀ ਰਾਜਯੋਗ। ਜਿਨ੍ਹਾਂ ਦਾ ਪ੍ਰਾਪਰਟੀ ਰਾਜਯੋਗ ਨਿਕਲੇਗਾ, ਠੀਕ ਹੈ, ਉਹਨਾਂ ਦੀ ਕੀ ਕੀ ਖਾਸੀਅਤ ਹੋਏਗੀ ਤੇ ਉਹਨਾਂ ਨੂੰ ਕੀ ਕੀ ਲਾਈਫ ਵਿੱਚ ਅੱਗੇ ਜਾ ਕੇ ਮਿਲੇਗਾ। ਨੰਬਰ ਇੱਕ ਤੇ ਤਾਂ ਦੇਖੋ, ਉਹਨਾਂ ਇਹ ਲੋਕ ਆਪਣੇ ਆਪ ਆਪਣੇ ਦਮ ਤੇ ਸਫਲਤਾ ਪ੍ਰਾਪਤ ਕਰਦੇ ਹਨ ਤੇ ਚਮਕਦੇ ਵੀ ਹਨ। ਇਹ ਨਹੀਂ ਹੈ ਕਿ ਖਾਲੀ ਸਫਲ ਆਪਣੇ ਦਮ ਤੇ ਕੰਮ ਕੰਮ ਕਰ ਰਹੇ ਹਨ ਤੇ ਜ਼ਿਆਦਾ ਕਾਮਯਾਬ ਨਹੀਂ ਹੋਣਗੇ, ਨਹੀਂ, ਕਾਮਯਾਬ ਹੁੰਦੇ ਹਨ, ਦੁਨੀਆ ਦੇ ਵਿੱਚ ਚਮਕਦੇ ਵੀ ਹਨ। ਹੁਣ ਲਗਜ਼ਰੀ ਰਾਜਯੋਗ ਵਿੱਚ ਕਿਸੇ ਛੋਟੀ ਉਮਰ ਵਿੱਚ ਹੀ ਉਹ ਕਾਮਯਾਬ ਹੋ ਜਾਂਦੇ ਹਨ, ਪਰ ਉਹਨਾਂ ਨੂੰ ਫੈਮਿਲੀ ਦਾ ਬੈਕਅਪ ਮਿਲਦਾ ਹੈ, ਹੈ ਨਾ, ਔਰ ਬਿਜ਼ਨਸ, ਫੈਮਿਲੀ ਦਾ ਬਿਜ਼ਨਸ ਵੀ ਉਹ ਸ਼ੁਰੂ ਕਰਦੇ ਹਨ। ਪਰ ਪ੍ਰਾਪਰਟੀ ਰਾਜ ਵਾਲੇ ਆਪਣੀ ਸਫਲਤਾ ਆਪਣੇ ਦਮ ਤੇ ਪ੍ਰਾਪਤ ਕਰਦੇ ਹਨ। ਦੂਜੇ ਨੰਬਰ ਤੇ ਜਿਹੜੀ ਮੇਨ ਗੱਲ ਹੈ ਪ੍ਰਾਪਰਟੀ ਰਾਜਯੋਗ ਵਾਲਿਆਂ ਦੇ ਵਿੱਚ ਕਿ ਤੀਹ ਸਾਲ ਦੀ ਉਮਰ ਤੋਂ ਬਾਅਦ ਉਹਨਾਂ ਨੂੰ ਸਫਲਤਾ ਮਿਲਦੀ ਹੈ। ਤੀਹ ਸਾਲ ਦੀ ਉਮਰ ਤੋਂ ਬਾਅਦ ਉਹਨਾਂ ਨੂੰ ਸਕਸੈਸ ਤੇ ਬਲੇਸਿੰਗਸ ਮਿਲਣਾ ਸ਼ੁਰੂ ਹੁੰਦਾ ਹੈ, ਠੀਕ ਹੈ। ਇਹ ਬੜੀ ਵੱਡੀ ਗੱਲ ਹੈ। ਤੇ ਤੀਜੇ ਨੰਬਰ ਤੇ ਆਪਣੇ ਪੂਰਵਜਾਂ ਦੀ ਜ਼ਮੀਨ, ਠੀਕ ਹੈ, ਪ੍ਰਾਪਰਟੀ ਛੋਟੀ ਉਮਰ ਵਿੱਚ ਹੀ ਇਹਨਾਂ ਦੇ ਨਾਮ ਹੋ ਜਾਂਦੀ ਹੈ। ਕੋਈ ਵੀ ਜਿਹੜੀ ਹੁੰਦੀ ਹੈ ਨਾ ਜੀ, ਉਹ ਆਪਣੇ ਪੂਰਵਜਾਂ ਦੀ ਮਸ਼ੀਨ, ਆਪਣੀ ਪ੍ਰਾਪਰਟੀ ਜਾਇਦਾਦ ਚੱਲੀ ਆਂਦੀ ਹੈ, ਚੱਲੀ ਆਂਦੀ ਹੈ, ਤੇ ਜਦੋਂ ਇਹ ਛੋਟੀ ਉਮਰ ਵਿੱਚ ਹੀ ਹੁੰਦੇ ਹਨ, ਇਹਨਾਂ ਦੇ ਨਾਮ ਕਰ ਦਿੱਤੀ ਜਾਂਦੀ ਹੈ। ਦੂਸਰੀ ਜਿਹੜੀ ਵੱਡੀ ਗੱਲ ਹੈ, ਸਭ ਤੋਂ ਮੇਨ ਤੇ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਇਹ ਰੀਅਲ ਏਸਟੇਟ, ਧਿਆਨ ਨਾਲ ਸੁਣਨਾ, ਰੀਅਲ ਏਸਟੇਟ ਤੇ ਬਿਜ਼ਨਸ ਚਲਾਉਣ ਵਿੱਚ ਤੇ ਪ੍ਰਾਪਰਟੀ ਡੀਲਰ ਦੇ ਕੰਮ ਵਿੱਚ ਇਹਨਾਂ ਦਾ ਲੱਕ, ਇਹਨਾਂ ਦੀ ਕਿਸਮਤ ਬਹੁਤ ਜ਼ਿਆਦਾ ਸਾਥ ਦਿੰਦੀ ਹੈ। ਤੇ ਤੁਸੀਂ ਇਹ ਨੋਟ ਕਰ ਲਓ ਕਿ ਜੇਕਰ ਡੇਟ ਆਫ ਬਰਥ ਜੋ ਮੈਂ ਦੱਸਣ ਵਾਲੀ ਹਾਂ, ਕਿਵੇਂ ਕੱਢਣਾ ਹੈ ਆਪਣਾ ਤੁਸੀਂ ਰਾਜਯੋਗ, ਜੇਕਰ ਤੁਹਾਡਾ ਪ੍ਰਾਪਰਟੀ ਰਾਜਯੋਗ ਨਿਕਲਦਾ ਹੈ ਨਾ, ਤੇ ਇਹਨਾਂ ਤਿੰਨਾਂ ਕੰਮਾਂ ਵਿੱਚੋਂ ਤੁਸੀਂ ਕੰਮ ਸ਼ੁਰੂ ਕਰ ਸਕਦੇ ਹੋ। ਇਹਦੇ ਨਾਲ ਤੁਹਾਡਾ ਲੱਕ ਸਾਥ ਦਿੰਦਾ ਹੈ ਇਹਨਾਂ ਕੰਮਾਂ ਵਿੱਚੋਂ, ਰੀਅਲ ਏਸਟੇਟ, ਬਿਜ਼ਨਸ, ਕੋਈ ਵੀ ਬਿਜ਼ਨਸ ਚਲਾਉਣ ਵਿੱਚ ਤੇ ਪ੍ਰਾਪਰਟੀ ਡੀਲਰ ਦਾ ਕੰਮ ਕਰਨ ਵਿੱਚ। ਲਾਸਟ ਵਿੱਚ ਜੋ ਇਹਨਾਂ ਦੇ ਪ੍ਰਾਪਰਟੀ ਰਾਜਯੋਗ ਵਿੱਚ ਮਿਲਦਾ ਹੈ, ਤੇ ਇਹ ਲੋਕ ਕਿਵੇਂ ਦੇ ਹੁੰਦੇ ਹਨ ਕਿ ਇਹਨਾਂ ਦੀ will power ਜਿਹੜੀ ਹੁੰਦੀ ਹੈ ਨਾ, ਬੜੀ ਸਟਰੋਂਗ ਹੁੰਦੀ ਹੈ।
Will power strong ਹੋਣ ਦਾ ਮਤਲਬ ਹੈ ਕਿ ਇਹ ਕਦੀ ਹਾਰ ਨਹੀਂ ਮੰਨਦੇ ਹਨ। ਜੇ ਕੁਝ ਪ੍ਰੋਬਲਮਸ ਜਾਂ ਕੁਝ ਪਰੇਸ਼ਾਨੀਆਂ ਵੀ ਕਦੀ ਜੀਵਨ ਵਿੱਚ ਆ ਜਾਂਦੀਆਂ ਹਨ ਨਾ, ਤਾਂ ਇਹ ਕਦੀ ਵੀ ਹਾਰ ਨਹੀਂ ਮੰਨਦੇ ਹਨ। Will power strong ਰੱਖਦੇ ਹਨ ਕਿ ਮੈਂ ਕਾਮਯਾਬ ਹੋਵਾਂਗਾ, ਇਹ ਮੈਂ ਕੰਮ ਕਰਾਂਗਾ ਜਾਂ ਕਰਾਂਗੀ ਤਾਂ ਮਤਲਬ ਕਰਾਂਗੀ ਹੀ। ਨਾਲ ਦੇ ਨਾਲ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਣ ਦਾ ਦਮ ਰੱਖਦੇ ਹਨ। ਜੇ ਸੁਪਨੇ ਦੇਖਦੇ ਹਨ ਤੇ ਉਹਨਾਂ ਨੂੰ ਹਕੀਕਤ ਵਿੱਚ ਵੀ ਬਦਲਣ ਦਾ ਦਮ ਰੱਖਦੇ ਹਨ। ਇਹ ਪ੍ਰਾਪਰਟੀ ਰਾਜਯੋਗ ਵਾਲਿਆਂ ਦੀ ਖਾਸੀਅਤ ਹੁੰਦੀ ਹੈ। ਹੁਣ ਤੁਹਾਨੂੰ ਪਤਾ ਚੱਲ ਗਿਆ ਹੈ ਕਿ ਪ੍ਰਾਪਰਟੀ ਰਾਜਯੋਗ ਨਿਕਲੇਗਾ ਤਾਂ ਤੁਹਾਡੇ ਵਿੱਚ ਕੀ ਕੀ ਖਾਸੀਅਤ ਹੋਏਗੀ, ਉਹਨਾਂ ਲੋਕਾਂ ਵਿੱਚ ਉਹਨਾਂ ਨੂੰ ਕੀ ਕੁਝ ਮਿਲੇਗਾ, ਤੇ ਲਗਜ਼ਰੀ ਰਾਜਯੋਗ ਜਿਨ੍ਹਾਂ ਦਾ ਹੋਏਗਾ ਤੇ ਉਹਨਾਂ ਨੂੰ ਕੀ ਕੁਝ ਮਿਲੇਗਾ। ਤੇ ਚਲੋ ਹੁਣ ਮੈਂ ਦੱਸ ਦਿੰਦੀ ਹਾਂ ਕਿ ਕਿਸ ਤਰ੍ਹਾਂ ਤੁਸੀਂ ਪਤਾ ਕਰ ਸਕਦੇ ਹੋ ਆਪਣੀ ਜਨਮ ਤਾਰੀਖ ਦੇ ਅਨੁਸਾਰ। ਸਭ ਤੋਂ ਪਹਿਲੇ ਤੁਸੀਂ ਆਪਣੀ ਜਨਮ ਤਾਰੀਖ ਨਿਕਾਲ ਲਓ, ਠੀਕ ਹੈ। ਜਨਮ ਤਾਰੀਖ ਦਾ ਸਭ ਤੋਂ ਪਹਿਲੇ ਅਸੀਂ ਕੀ ਲੈਣਾ ਹੈ? ਜਿਹੜਾ ਡੇ ਹੈ, ਜਿਸ ਦਿਨ ਤੁਸੀਂ ਜਨਮ ਲਿੱਤਾ ਹੈ, ਪੈਦਾ ਹੋਏ ਹੋ, ਸਮਝ ਲਓ ਤੇਈ ਤਾਰੀਖ ਹੈ, ਤੇ ਤੇਈ ਤਾਰੀਖ ਨੂੰ ਅਸੀਂ ਪਹਿਲੇ ਸਿੰਗਲ ਡਿਜਿਟ ਵਿੱਚ ਲਿਆਵਾਂਗੇ ਤੇ ਉਹ ਆ ਜਾਏਗਾ ਪੰਜ ਨੰਬਰ, ਜਿਸ ਨੂੰ ਅਸੀਂ ਬੋਲਦੇ ਹਾਂ ਡਰਾਈਵਰ ਨੰਬਰ, ਠੀਕ ਹੈ। ਹੁਣ ਤੁਸੀਂ ਆਪਣੀ ਪੂਰੀ ਡੇਟ ਆਫ ਬਰਥ, ਜੋ ਮੈਂ ਤੁਹਾਨੂੰ ਦਿਖਾ ਰਹੀ ਹਾਂ, ਪੂਰੀ ਡੇਟ ਆਫ ਬਰਥ ਨੂੰ ਦਾ ਜੋੜ ਕਰਨਾ ਹੈ ਤੇ ਉਸ ਨੂੰ ਵੀ ਸਿੰਗਲ ਡਿਜਿਟ ਵਿੱਚ ਲਿਆਣਾ ਹੈ, ਇੱਕ ਨੰਬਰ ਵਿੱਚ ਲਿਆਣਾ ਹੈ, ਜਿਸ ਨੂੰ ਆਪਾਂ ਕੰਡਕਟਰ ਕਹਿੰਦੇ ਹਾਂ। ਹੁਣ ਤੁਸੀਂ ਕੀ ਕਰਨਾ ਹੈ? ਆਪਣੇ ਡਰਾਈਵਰ ਨੰਬਰ ਨੂੰ ਤੇ ਆਪਣੇ ਕੰਡਕਟਰ ਨੰਬਰ ਨੂੰ ਤੇ ਆਪਣੀ ਪੂਰੀ ਜਨਮ ਤਾਰੀਖ ਨੂੰ ਇੱਕ ਲਾਈਨ ਵਿੱਚ ਲਿਖ ਲੈਣਾ ਹੈ, ਠੀਕ ਹੈ। ਇਹ ਜਿਵੇਂ ਮੈਂ ਤੁਹਾਨੂੰ ਸਕਰੀਨ ਤੇ, ਆਪਣੀ ਵੀਡੀਓ ਦੀ ਸਕਰੀਨ ਤੇ ਦਿਖਾ ਰਹੀ ਹਾਂ। ਹੁਣ ਤੁਸੀਂ ਇਹ ਨੰਬਰਾਂ ਵਿੱਚ ਚੈੱਕ ਕਰਨਾ ਹੈ ਕਿ ਚਾਰ ਪੰਜ ਛੇ ਆ ਰਿਹਾ ਹੈ, ਚਾਰ ਪੰਜ ਛੇ ਆ ਰਿਹਾ ਹੈ ਜਾਂ ਦੋ ਪੰਜ ਅੱਠ ਆ ਰਿਹਾ ਹੈ, ਦੋ ਪੰਜ ਅੱਠ ਆ ਰਿਹਾ ਹੈ, ਜਾਂ ਫਿਰ ਦੋਨੋਂ ਹੀ ਆ ਰਹੇ ਹਨ। ਹੁਣ ਜੇਕਰ ਤੁਹਾਡੀ ਡੇਟ ਉਹ ਨੰਬਰਾਂ ਦੇ ਵਿੱਚ ਚਾਰ ਪੰਜ ਛੇ, ਚਾਰ ਪੰਜ ਛੇ ਆ ਰਿਹਾ ਹੈ ਤਾਂ ਤੁਹਾਡਾ ਲਗਜ਼ਰੀ ਰਾਜਯੋਗ ਬਣਦਾ ਹੈ। ਜੇਕਰ ਦੋ ਪੰਜ ਅੱਠ, ਦੋ ਪੰਜ ਅੱਠ ਆ ਰਿਹਾ ਹੈ ਤਾਂ ਤੁਹਾਡਾ ਪ੍ਰਾਪਰਟੀ ਰਾਜਯੋਗ ਬਣਦਾ ਹੈ। ਤੇ ਇਹਨਾਂ ਰਾਜਯੋਗ ਵਿੱਚ ਕੀ ਕੀ ਸੁੱਖ ਮਿਲਦਾ ਹੈ, ਇਹ ਤਾਂ ਮੈਂ ਤੁਹਾਨੂੰ ਪਹਿਲੇ ਦੱਸ ਹੀ ਚੁੱਕੀ ਹਾਂ। ਤੇ ਜਲਦੀ ਨਾਲ ਮੇਰੀ ਵੀਡੀਓ ਦੇਖਣ ਤੋਂ ਬਾਅਦ ਹੀ ਆਪਣੀ ਜਨਮ ਤਾਰੀਖ ਕੱਢੋ, ਡਰਾਈਵਰ ਨੰਬਰ ਨਿਕਾਲੋ, ਕੰਡਕਟਰ ਨੰਬਰ ਨਿਕਾਲੋ ਤੇ ਚੈੱਕ ਕਰੋ ਕਿ ਲਗਜ਼ਰੀ ਰਾਜਯੋਗ ਦਾ ਸੁੱਖ ਹੈ ਤੁਹਾਡੀ ਜ਼ਿੰਦਗੀ ਵਿੱਚ ਜਾਂ ਪ੍ਰਾਪਰਟੀ ਰਾਜਯੋਗ ਦਾ ਸੁੱਖ ਹੈ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।